ਅੱਜ ਪਿੱਪਲਾਂਵਾਲ ਵਿਖੇ ਸ਼੍ਰੀ guru ravidas tiger force ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਉਸ ਦੇ ਨਾਲ ਨੌਜਵਾਨਾਂ ਦੇ ਨਾਲ ਨਾਲ ਹੀ ਲੇਡੀਜ਼ ਵੱਲੋਂ ਵੀ ਖੂਨਦਾਨ ਕੀਤਾ ਗਿਆ। ਆਪਾਂ ਗੱਲਬਾਤ ਕਰਾਂਗੇ। ਅ, ਮੈਡਮ, ਕੀ ਨਾਮ ਹੈ ਤੁਹਾਡਾ?
ਨਿਧੀ, ਨਿਧੀ।
ਤੇ ਮੈਡਮ, ਅੱਜ ਜ- ਤੁਸੀਂ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲਿਆ ਤੇ ਕਿਸ ਤਰ੍ਹਾਂ ਦਾ ਮਤਲਬ ਤੁਹਾਨੂੰ ਫੀਲ ਹੋ ਰਿਹਾ?
ਬਹੁਤ ਵਧੀਆ।
ਤੇ ਨ- ਨੌਜਵਾਨਾਂ ਨੂੰ ਤੇ ਲੇਡੀਜ਼ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹੀ ਕਿ ਆ ਕੇ ਖੂਨਦਾਨ ਕਰਾਉਣ ਇੱਥੇ।
ਤੇ ਜਿਸ ਤਰ੍ਹਾਂ ਲੇਡੀਜ਼ ਨਸ਼ਾ ਬਹੁਤ ਕਰ ਰਹੀਆਂ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮਤਲਬ ਨਸ਼ਾ ਜਿਹੜੇ ਜ਼ਿਆਦਾ ਕਰ ਰਹੇ ਆ, ਉਹਨਾਂ ਨੂੰ ਇਹ ਕਹਿਣਾ ਚਾਹੂੰਗੀ ਨਸ਼ਾ ਬੰਦ ਕਰਕੇ ਜਿਨ੍ਹਾਂ ਦੀ ਹੈਲਪ ਕਰ ਸਕਦੇ ਉਹਨਾਂ ਦੀ ਹੈਲਪ ਕਰਨ, ਜਿਨ੍ਹਾਂ ਨੂੰ ਖੂਨ ਦੀ ਲੋੜ ਆ।
ਸੋ ਲੇਡੀਜ਼ ਵੱਲੋਂ ਵੀ ਕਿਹਾ ਗਿਆ ਕਿ ਖੂਨਦਾਨ ਜ਼ਰੂਰ ਕਰਨਾ ਚਾਹੀਦਾ, ਪਰ ਨਸ਼ੇ ਨੂੰ ਕੋਹੜ ਨੂੰ ਜਿਹੜਾ ਬਿਲਕੁਲ ਖਤਮ ਕਰਨਾ ਚਾਹੀਦਾ। ਲਗਾਤਾਰ ਤਸਵੀਰਾਂ ਜਿਹੜੀਆਂ ਪਿੱਪਲਾਂ ਵਾਲੇ ਤੋਂ ਦੇਖ ਰਹੇ ਹੋ ਤੁਸੀਂ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰਦੇਵ। ਸੋ ਅੱਜ ਬਾਬਾ ਸਾਹਿਬ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਉੱਤੇ ਜੋ ਤੀਸਰਾ blood camp Guru Ravidas Tiger Force ਦੀ ਟੀਮ ਵੱਲੋਂ ਲਗਾਇਆ ਗਿਆ ਸੀ, ਔਰ ਤੁਸੀਂ ਦੇਖ ਸਕਦੇ ਹੋ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਨੇ ਜੋ ਅੱਜ ਖੂਨਦਾਨ ਕਰਕੇ ਬਾਬਾ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਹੈ, ਕਿਉਂਕਿ ਬਾਬਾ ਸਾਹਿਬ ਨਾਰੀ ਮੁਕਤੀ ਦਾਤਾ ਹੋਏ ਨੇ, ਕਿਉਂਕਿ ਔਰਤਾਂ ਦੇ ਜਿਹੜੇ ਹੱਕਾਂ ਦੀ ਗੱਲ ਜਿਹੜੀ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਜਿਹੜੀ ਸਾਨੂੰ ਪੱਕੇ ਤੌਰ ਤੇ ਲਿਖ ਕੇ ਦਿੱਤੀ, ਇਹਨਾਂ ਦੇ ਹੱਕਾਂ ਦੀ ਜਿਹੜੀ ਗੱਲ ਕੀਤੀ ਆ, ਉਹਨਾਂ ਤੋਂ ਬਹੁਤ ਸਾਰੀਆਂ ਅੱਜ ਦੀਆਂ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਆ ਬਹੁਤ ਅਣਜਾਣ ਨੇ, ਜਿਨ੍ਹਾਂ ਨੂੰ ਹਾਲੇ ਤੱਕ ਬਾਬਾ ਸਾਹਿਬ ਦੀ ਜਿਹੜੀ ਦੇਣ ਆ, ਉਹਨਾਂ ਦੇ ਹੱਕਾਂ ਪ੍ਰਤੀ ਉਹਨਾਂ ਨੂੰ ਨਹੀਂ ਪਤਾ। ਸੋ ਅਪੀਲ ਕਰਦੇ ਆ ਕਿ ਆਪਣੇ ਬੱਚਿਆਂ ਨੂੰ, ਖਾਸ ਕਰਕੇ ਅ, ਬੱਚੀਆਂ ਨੂੰ ਔਰ ਭੈਣਾਂ ਨੂੰ ਬਾਬਾ ਸਾਹਿਬ ਜੀ ਬਾਰੇ ਪੜ੍ਹਨਾ ਚਾਹੀਦਾ, ਤਾਂ ਕਿ ਜੋ ਅੱਜ ਉਹ ਜਿਸ ਵੀ ਮੁਕਾਮ ਤੇ ਪਹੁੰਚੇ ਨੇ, ਅੱਜ ਜੋ ਵੀ ਜਿਸ ਵੀ ਪੋਜੀਸ਼ਨ ਤੇ ਪਹੁੰਚੇ ਨੇ, ਉਹ ਬਾਬਾ ਸਾਹਿਬ ਦੀ ਦੇਣ ਆ, ਉਹ ਉਹਨਾਂ ਦੇ ਬਣਾਏ ਹੋਏ ਜਿਹੜੇ ਕਾਨੂੰਨ ਜਿਹੜੇ ਉਹਨਾਂ ਦੀ ਰੱਖਿਆ ਕਰਦੇ ਆ। ਸੋ ਅੱਜ ਦਾ ਜਿਹੜਾ ਬਲੱਡ ਕੈਂਪ ਆ ਉਹ ਸਫਲ ਜਾ ਰਿਹਾ ਆ। ਉਮੀਦ ਕਰਦੇ ਸ਼ਾਮ ਤੱਕ ਹੋਰ ਵੀ ਜਿਹੜਾ ਬਹੁਤ ਅੱਗੇ ਇਹ ਵਧੇਗਾ, ਸਾਡੀ ਜਿਹੜੀ ਗਿਣਤੀ ਹੈ ਜਿਹੜੀ ਯੂਨਿਟਾਂ ਦੀ ਉਹ ਅੱਗੇ ਵਧੇਗੀ। ਸੋ ਮੈਂ ਆਪਣੀਆਂ ਭੈਣਾਂ ਦਾ, ਆਪਣੀਆਂ ਮਾਤਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਅ, ਸਾਡੇ ਖੂਨਦਾਨ ਕੈਂਪ ਦੇ ਵਿੱਚ ਜਿਹੜਾ ਇਹਨਾਂ ਨੇ ਯੋਗਦਾਨ ਪਾਇਆ। ਸੋ ਸਾਡੀ guru ravidas tiger force ਦੀ ਦਾਸ ਆਕਾਸ਼ ਹੀਰ ਜ਼ਿਲ੍ਹਾ ਯੂਥ ਪ੍ਰਧਾਨ ਔਰ ਅ, ਦੁਆਬਾ ਪ੍ਰਧਾਨ ਮਨੀਸ਼ ਕੌਲ ਜੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਇਹਨਾਂ ਨੇ ਆ ਕੇ ਸਾਡਾ ਸਾਥ ਦਿੱਤਾ। Thank you.
Valmiki, Har Har Valmiki. Waheguru ji ਦਾ ਖਾਲਸਾ ਜੀ, ਵਾਹਿਗੁਰੂ ਜੀ ਦੀ ਫਤਿਹ ਜੀ। ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ, ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਪਿੱਪਲਾਂ ਵਾਲੇ hoshiarpur ਦੇ ਵਿੱਚ ਅੱਜ ਤੀਜਾ ਖੂਨਦਾਨ ਕੈਂਪ ਆ ਬਾਬਾ ਸਾਹਿਬ ਨੂੰ ਸਮਰਪਿਤ ਆ ਜੀ, ਉੱਥੇ ਆਏ ਆ ਸਾਰੇ ਭਰਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਇਹ ਸਾਰੇ ਨੌਜਵਾਨ ਸਾਡੇ ਜਿੰਨੇ ਭਰਾ ਆ, ਜਿੰਨਾ ਯੂਥ ਆ, ਸਾਡੇ ਕਹੇ ਤੇ ਆਏ ਆ, ਬਾਬਾ ਸਾਹਿਬ ਨੂੰ ਸਮਰਪਿਤ ਆਏ ਆ ਇਹ। ਤਾਂ ਸਾਡਾ ਬਹੁਤ ਹੀ ਵਧੀਆ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਫਲਾ ਹੀ ਕੈਂਪ ਆਇਆ ਜੀ। ਸੌ ਪਲੱਸ ਦੇ ਲਾਗੇ ਸਾਡੀ ਯੂਨਿਟ ਹੋ ਚੁੱਕੀ ਹੈ ਜੀ। ਮਹਾਰਾਜ ਚੜ੍ਹਦੀ ਕਲਾ 'ਚ ਇੱਦਾਂ ਹੀ ਰੱਖਣ। ਇਹ ਜੋ ਸੇਵਾ ਸਾਡੀ ਝੋਲੀ ਪਾਈ ਆ ਮਹਾਰਾਜ ਨੇ, ਇਹ ਗਾਂਹ ਤੋਂ ਗਾਂਹ ਅਸੀਂ ਇੱਦਾਂ ਹੀ ਕਰਦੇ ਰਹਿਣਾ ਆ। ਮੈਂ ਔਰ ਮੇਰਾ ਆਕਾਸ਼, ਅਸੀਂ ਦੋਨਾਂ ਭਰਾਵਾਂ ਨੇ ਰਲ ਕੇ ਇਹ ਜਿੱਦਾਂ ਅਸੀਂ ਸ਼ੁਰੂ ਕੀਤਾ ਸੀਗਾ ਬਲੱਡ ਕੈਂਪ ਦਾ, ਅੱਜ ਤਿੰਨ ਸਾਲ ਹੋ ਗਏ ਸਾਨੂੰ ਲਗਾਤਾਰ ਤਾਂ ਮਹਾਰਾਜ ਗਾਂਹ ਇਦਾਂ ਹੀ ਸਾਡੇ ਤੋਂ ਸੇਵਾ ਲੈਂਦੇ ਰਹਿਣ ਜੀ। ਬਸ ਇੱਕ ਮੇਰੀ ਬੇਨਤੀ ਆ ਆਪਣੇ ਸਮਾਜ ਨੂੰ, ਆਪਣੇ ਯੂਥ ਨੂੰ ਵੀ ਇਦਾਂ ਹੀ ਆਪਾਂ ਸਾਂਝ ਬਣਾ ਕੇ ਰੱਖੀਏ। ਜਿੱਦਾਂ ਹੁਣ ਕਈ ਬੰਦੇ ਬਾਹਰ ਬੈਠੇ ਆ ਜਾਂ ਕਿੱਦਾਂ ਆ, ਭੜਕਾਊ ਭਾਸ਼ਣ ਦਿੰਦੇ ਆ, ਬਿਆਨਬਾਜ਼ੀ ਕਰਦੇ ਆ, ਉਹਨਾਂ ਦੇ ਮਗਰ ਲੱਗ ਕੇ ਆਪਾਂ ਕੋਈ ਵੀ ਗਲਤ ਕਦਮ ਨਹੀਂ ਚੱਕਣਾ, ਨਾ ਆਪਣਾ ਭਾਈਚਾਰਾ ਖਰਾਬ ਕਰਨਾ ਆਪਾਂ। ਜਿੱਦਾਂ ਹੁਣ ਅਸੀਂ ਇਕੱਠੇ ਆ, ਤੁਸੀਂ ਦੇਖ ਸਕਦੇ ਆ ਕਿੰਨਾ ਇਕੱਠ ਆ, ਇਦਾਂ ਹੀ ਆਪਾਂ ਰਲ ਕੇ ਰਹੀਏ, ਇਹਦੀ ਸਾਂਝ ਬਣਾ ਕੇ ਰੱਖੀਏ ਜੀ। ਤਾਂ ਬਸ ਇਦਾਂ ਹੀ ਇਹੀ ਅਪੀਲ ਆ ਮੈਨੂੰ। ਤਾਂ ਬਾਕੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਜਿਹੜੇ ਆਪਣੇ ਭਰਾ ਕੰਮਕਾਰ 'ਚ ਸੈੱਟ ਐਨ ਗੋਡਾ ਵਧੀਆ ਆ ਹਨਾ, ਉਹ ਆਪਣੇ ਗਲੀ ਮੁਹੱਲਿਆਂ 'ਚ ਜਾਂ ਆਪਣੇ ਪਿੰਡ ਦੇ ਵਿੱਚ ਆਪਣਾ ਦੇਖਣ ਵੀ ਜਿਹੜਾ ਕੋਈ ਪਰਿਵਾਰ ਆ, ਕੋਈ ਬੱਚੇ ਨੂੰ ਪੜ੍ਹਾਉ ਪੜ੍ਹਾ ਨਹੀਂ ਸਕਦਾ, ਤਾਂ ਰਲ ਕੇ ਮੇਰਾ ਭਰਾ ਬੱਚਿਆਂ ਨੂੰ ਜਿੱਦਾਂ ਨਾ ਪੜ੍ਹਾਉਣਾ ਸ਼ੁਰੂ ਕਰੋ ਤੁਸੀਂ। ਜੇ ਆਪਣੇ ਪਿੰਡ ਦੇ ਵਿੱਚ ਗਲੀ ਮੁਹੱਲੇ ਤੁਸੀਂ ਦੋ ਤਿੰਨ ਬੱਚੇ ਵੀ ਪੜ੍ਹਾ ਤੇ ਉਹਨਾਂ ਨੂੰ ਕਾਬਲ ਕਰ ਦਿੱਤਾ, ਤਾਂ ਉਸ ਤੋਂ ਵੱਡੀ ਸੇਵਾ ਹੋਰ ਕੋਈ ਨਹੀਂ ਹੈਗੀ। ਗੁਰਦੁਆਰਿਆਂ ਦੇ ਵਿੱਚ ਨਾ ਦਾਨ ਦਿਓ ਲੋਕਾਂ ਨੂੰ, ਨਾ ਐਵੇਂ ਤੁਸੀਂ ਇੱਧਰ ਉੱਧਰ ਪੈਸੇ ਦੇ ਕੇ ਲੋਕਾਂ ਨੂੰ ਉਹ ਚੀਜ਼ਾਂ 'ਤੇ ਵਿਅਸਤ ਨਾ ਕਰੋ। ਸਾਵੇਂ ਕਿ ਕੋਈ ਬੱਚਾ ਦੇਖੋ, ਉਹਦੀਆਂ ਫੀਸਾਂ ਦਿਓ, ਜਿਹਦਾ ਕਿਸੇ ਦਾ ਇਲਾਜ ਕਰਾਉਣ ਵਾਲਾ ਉਹਦਾ ਇਲਾਜ ਕਰਵਾਓ। ਇੱਦਾਂ ਦੇ ਕੰਮਾਂ 'ਚ ਗਾਂਹ ਵਧੋ। ਕਿਸੇ ਪ੍ਰਧਾਨ ਨੂੰ, ਕਿਸੇ ਹੋਰ ਬੰਦੇ ਨੂੰ ਪੈਸੇ ਦੇ ਕੇ ਉਹ ਚੀਜ਼ਾਂ ਜਿਹੜੀਆਂ ਆ ਮੇਰੇ ਹਿਸਾਬ ਨਾਲ ਬੰਦ ਕਰਨੀਆਂ ਚਾਹੀਦੀਆਂ ਆ। ਠੀਕ ਆ ਜੀ। ਬਾਕੀ ਤੁਸੀਂ ਦੇਖ ਸਕਦੇ ਆ ਜੀ, ਬਸ ਇਹੀ ਬਹੁਤ ਖੁਸ਼ੀ ਆ ਵੀ ਸਾਡੇ ਕਹਿਣ 'ਤੇ ਸਾਰਾ ਸਮਾਜ, ਸਾਡੇ ਸਾਰੇ ਆਲੇ ਦੁਆਲੇ ਦੇ ਯੂਥ ਆਇਆ ਆ ਜੀ। ਠੀਕ ਆ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਅੱਜ ਪਿੱਪਲਾਂਵਾਲਾ ਵਿਖੇ ਸ਼੍ਰੀ guru ravidas tiger force ਵੱਲੋਂ ਮਨੀਸ਼ ਕੌਲ ਜੀ ਵੱਲੋਂ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਜਿਹੜਾ ਬਲੱਡ ਕੈਂਪ ਲਗਾਇਆ ਗਿਆ ਆ ਭੀਮ ਰਾਏ ਭੀਮ ਰਾਓ ਅੰਬੇਡਕਰ ਜੀ ਦੇ ਨੂੰ ਸਮਰਪਿਤ ਹੋ ਕੇ, ਇਹ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਹੈਗੇ ਆ, ਇਹਨਾਂ ਨੂੰ ਇਸ ਤਰ੍ਹਾਂ ਦੇ ਕੰਮ ਤੇ ਹੋਰ ਖੇਡਾਂ ਵਾਲੇ ਪਾਸੇ ਕੰਮ ਜਾਂ ਵਧੀਆ ਤੋਂ ਵਧੀਆ ਜਿਹੜੇ ਹੈਗੇ ਕੰਮ ਕਰਨੇ ਚਾਹੀਦੇ ਆ। ਇਹਨਾਂ ਨੂੰ ਇਹਨਾਂ ਨੂੰ ਦੇਖ ਕੇ ਜਿਹੜਾ ਆ ਹੋਰ ਵੀ ਨੌਜਵਾਨ ਜਿਹੜੇ ਆ, ਉਹ ਉਹਨਾਂ ਨੂੰ ਜਿਹੜਾ ਆ ਇਸ ਪਾਸੇ ਤੁਰਨ ਦਾ ਮੌਕਾ ਮਿਲਦਾ ਹੈਗਾ ਆ। ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਆ ਜਿਹੜਾ ਇਹਨਾਂ ਨੇ ਬਲੱਡ ਕੈਂਪ ਲਾਇਆ ਆ। ਤੇ ਹੋਰ ਵੀ ਮੈਨੂੰ ਇਹਨਾਂ ਨੇ ਦੱਸਿਆ ਕਿ ਅਸੀਂ ਜਿਹੜੇ ਬੱਚੇ ਹੈਗੇ ਜਿਨ੍ਹਾਂ ਨੂੰ ਜਿਹੜੇ ਫੀਸ ਨਹੀਂ ਜਮ੍ਹਾਂ ਕਰਾ ਸਕਦੇ ਆ ਜਾਂ ਜਿਨ੍ਹਾਂ ਨੂੰ ਜਿਹੜਾ ਆ ਕਿਸੇ ਪੈਸਿਆਂ ਦੀ ਲੋੜ ਹੁੰਦੀ ਆ, ਕੋਈ ਸਮਾਨ ਦੀ ਲੋੜ ਹੁੰਦੀ ਆ, ਉਹਨਾਂ ਦੀ ਵੀ ਇਹ ਇਮਦਾਦ ਕਰਦੇ ਆ। ਇਹ ਬਹੁਤ ਹੀ ਵਧੀਆ ਕੰਮ ਹੈਗਾ ਆ। ਮੈਂ ਇਹਨਾਂ ਨੂੰ ਧੰਨਵਾਦ ਕਰਦਾ ਇਹਨਾਂ ਦਾ।
ਤੇ ਸਰ, ਜਿਸ ਤਰ੍ਹਾਂ ਅੱਜ ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਬਹੁਤ ਕਰ ਰਹੀ ਆ, ਤੇ ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਆ ਯੁੱਧ ਨਸ਼ਿਆਂ ਦੇ ਵਿਰੁੱਧ ਅਭਿਆਨ ਚਲਾਇਆ ਜਾ ਰਿਹਾ ਹੈ, ਉਸ ਦੇ ਸੰਬੰਧ ਦੇ ਵਿੱਚ ਵੀ ਮੈਂ ਇਹਨਾਂ ਦੇ ਸਹਿਯੋਗ ਦੇ ਨਾਲ ਜਿਹੜੇ ਆਏ ਹੋਏ ਨੌਜਵਾਨ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈਗੀ ਆ। ਉਹਨਾਂ ਨੂੰ ਸਾਰਾ ਆ ਜਿਹੜਾ ਨਸ਼ਿਆਂ ਦਾ ਜਿਹੜਾ ਕੋਹੜ ਹੈਗਾ ਆ, ਉਹਨੂੰ ਦੂਰ ਕਰਨ ਵਾਸਤੇ ਇਹਨਾਂ ਦੇ ਸਹਿਯੋਗ ਲੈਣ ਵਾਸਤੇ ਜਿਹੜਾ ਹੈਗਾ ਆ ਉਹ ਮੀਟਿੰਗ ਕੀਤੀ ਹੈਗੀ ਆ। ਤੇ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਆ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਆ ਖੇਡਾਂ ਵਾਲੇ ਪਾਸੇ ਧਿਆਨ ਦੇਣ ਦੇਣ ਤਾਂ ਜੋ ਜਿਹੜਾ ਹੈਗਾ ਆ ਆਪਾਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਘੋਰ ਤੋਂ ਬਚਾ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਹਰ ਸਾਲ ਦੀ ਤਰ੍ਹਾਂ guru ravidas tiger force ਵੱਲੋਂ ਪਿੱਪਲਾਂ ਵਾਲੀ hoshiarpur ਮਨੀਸ਼ ਕੌਲ ਦੁਆਬਾ ਪ੍ਰਧਾਨ ਅਤੇ ਸਾਡੇ ਆਕਾਸ਼ ਹੀਰ ਜੀ ਅਤੇ ਹੋਰ ਜਿੰਨੇ ਵੀ ਬੁੱਧੀਜੀਵੀ ਸਾਡੇ ਸਹਿਯੋਗੀ ਸੱਜਣਾ ਦੇ ਸਹਿਯੋਗ ਦੇ ਨਾਲ ਜਿਹੜਾ ਬਲੱਡ ਕੈਂਪ ਲਗਾਇਆ ਜਾਂਦਾ ਆ, ਉਹਦੇ ਵਿੱਚ ਜਿਹੜਾ ਇਹ ਬਲੱਡ ਹੈ, ਸਾਨੂੰ ਭਾਵੇਂ ਅੱਧੀ ਰਾਤ ਨੂੰ ਫੋਨ ਆਵੇ ਜਾਂ ਦਿਨੇ ਆਵੇ, ਅਸੀਂ ਗਰੀਬ ਗੁਰਬੇ ਦੀ ਮਦਦ ਲਈ ਹਮੇਸ਼ਾ ਤਿਆਰ ਖੜੇ ਰਹਿੰਦੇ ਆ। ਸੋ ਇਸ ਵਾਰ ਸਾਡੇ ਮਨੀਸ਼ ਕੌਲ ਜੀ ਅਤੇ ਹੋਰ ਸਾਡੇ ਸਾਥੀਆਂ ਨੇ ਰਲ ਮਿਲ ਕੇ ਕੁਝ ਬੱਚਿਆਂ ਦੀ ਫੀਸ ਦਾ ਵੀ ਪ੍ਰਬੰਧ ਕੀਤਾ ਤਾਂ ਕਿ ਜਿਹੜੀ ਐਜੂਕੇਸ਼ਨ ਆ ਉਹ ਉੱਚ ਪੱਧਰ ਤੇ ਜਾ ਸਕੇ। ਸੋ ਮੈਂ ਧੰਨਵਾਦ ਕਰਦਾ ਹਾਂ ਡੀਐਸਪੀ ਪਲਵਿੰਦਰ ਸਿੰਘ ਜੀ ਭਾਜੀ, ਜਿਹੜੇ ਇੱਕ ਛੋਟੇ ਜਿਹੇ ਸੁਨੇਹੇ ਤੇ ਸਾਡੇ ਵਿੱਚ ਪਹੁੰਚੇ ਆ। ਸੋ ਇਹਨਾਂ ਨੇ ਇੱਥੇ ਪਹੁੰਚ ਕੇ ਨੌਜਵਾਨ ਪੀੜ੍ਹੀ ਦਾ ਜਿਹੜਾ ਹੌਸਲਾ ਅ, ਵਧਾਇਆ ਔਰ ਉਹਨਾਂ ਨੂੰ ਨਸ਼ਿਆਂ ਤੋਂ ਅਤੇ ਖੇਡਾਂ ਪ੍ਰਤੀ ਜਾਗਰੂਕ ਕਰਕੇ ਔਰ ਅ, ਆਪਣੇ ਆਪਣੇ ਹੀ ਬੱਚਿਆਂ ਦੀ ਤਰ੍ਹਾਂ ਇਹਨਾਂ ਨੂੰ ਸਮਝਾ ਕੇ ਆਪਣਾ ਜਿਹੜਾ ਕੀਮਤੀ ਸਮਾਂ ਸਾਨੂੰ ਦਿੱਤਾ, ਅਸੀਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸੋ ਪਲਵਿੰਦਰ ਭਾਜੀ, ਅਸੀਂ ਜਿੱਥੇ ਵੀ ਇਹਨਾਂ ਨੂੰ ਯਾਦ ਕਰਦੇ ਹਾਂ, ਇਹ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਹੁੰਦੇ ਆ। ਪੰਜਾਬ ਪੁਲਿਸ ਤਾਂ ਹੈ ਹੀ ਹੈ, ਪਰ ਇਹ ਸਾਡੇ ਇੱਕ hoshiarpur ਦੇ ਪਰਿਵਾਰਿਕ ਸਾਡੇ ਅ, ਵੱਡੇ ਭਰਾ ਨੇ। ਸੋ ਇਹਨਾਂ ਦਾ ਇੱਥੇ ਆਉਣ ਤੇ ਬਹੁਤ-ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ।
ਜੈ ਗੁਰੂਦੇਵ ਜੀ। ਅੱਜ ਸ਼੍ਰੀ guru ravidas tiger force ਵੱਲੋਂ ਤੀਜਾ ਲਗਾਤਾਰ ਜਿਹੜਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਪਿੱਪਲਾਂ ਵਾਲੇ ਵਿਖੇ, ਗੱਲਬਾਤ ਕਰਾਂਗੇ। ਅ, ਸਰ, ਜੈ ਗੁਰੂਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਭੀਮ, ਜੈ ਭਾਰਤ ਜੀ।
ਤੇ ਸਰ, ਅੱਜ ਜਿਹੜਾ ਖੂਨਦਾਨ ਕੈਂਪ ਸ਼੍ਰੀ guru ravidas tiger force ਵੱਲੋਂ ਲਗਾਇਆ ਗਿਆ, ਤੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜੀ?
ਬਹੁਤ ਵਧੀਆ ਉਪਰਾਲਾ ਹੈ ਸਾਡੇ ਮੇਰੇ ਵੀਰ ਮਨੀਸ਼ ਕੌਲ ਜੀ, ਆਕਾਸ਼ ਵੀਰ ਜੀ ਜੂਤ ਪ੍ਰਧਾਨ ਤੇ ਮਨੀਸ਼ ਜੀ ਦੁਆਬਾ ਪ੍ਰਧਾਨ ਤੇ ਲੱਕੀ ਬੈਂਸ ਜੀ ਵੱਲੋਂ ਜਿਹੜਾ ਉਪਰਾਲਾ ਬਹੁਤ ਵਧੀਆ ਆ, ਕਿਉਂਕਿ ਇੱਕ ਤੇ ਸਮਾਜ ਨੂੰ ਸੇਧ ਦੇਣੀ, ਕਿਸੇ ਦੀ ਜਾਨ ਬਚਾਉਣੀ ਬਹੁਤ ਬੜਾ ਪਰਉਪਕਾਰ ਆ। ਇਹ ਬਲੱਡ ਕੈਂਪ ਇਹੋ ਜਿਹੇ ਡੋਨੇਟ ਜਿਹੜੇ ਕਰਨੇ ਸੰਗਤ ਨੂੰ ਚਾਹੀਦਾ, ਬਲੱਡ ਡੋਨੇਟ ਕਰਨਾ ਚਾਹੀਦਾ, ਇਹੋ ਜਿਹੇ ਕੈਂਪ ਲਾਉਣੇ ਚਾਹੀਦੇ ਆ ਔਰ ਆਪਣੇ ਸਤਿਗੁਰ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਆ। ਮੈਂ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਵਾਈਸ ਪ੍ਰਧਾਨ ਪੰਜਾਬ ਔਰ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਸੋ ਸੰਸਥਾ ਪ੍ਰੈਜ਼ੀਡੈਂਟ ਪੰਜਾਬ ਔਰ ਹਮੇਸ਼ਾ ਸਮਾਜ ਦੀ ਸੇਵਾ ਲਈ ਤਤਪਰ ਰਹੀਦਾ ਆ ਔਰ ਵੀਰਾਂ ਦੇ ਨਾਲ ਇਦਾਂ ਦੇ ਕੰਮਾਂ ਦੇ ਵਿੱਚ ਸਹਿਯੋਗ ਕਰਦੇ ਰਹੀਦਾ ਆ। ਆਪਣੇ ਰਹਿਬਰਾਂ ਦੀ ਸੋਚ ਨੂੰ ਨਹੀਂ ਭੁੱਲਣਾ ਚਾਹੀਦਾ, ਆਪਣੇ ਰਹਿਬਰਾਂ ਦੀ ਸੋਚ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਹੈ। ਸਾਡੀ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਸੋਚ ਸੰਸਥਾ ਆ ਔਰ ਸਾਡਾ ਮੰਤਵ ਇਹ ਆ ਕਿ ਰਵਿਦਾਸੀਆ ਸਮਾਜ ਨੂੰ ਅੱਗੇ ਲਿਜਾਣ ਲਈ ਉਪਰਾਲੇ ਕਰਨੇ। ਜੈ ਗੁਰਦੇਵ, ਧੰਨ ਗੁਰਦੇਵ।
ਸਰ, ਜਿਹੜਾ ਤੁਸੀਂ ਖੂਨਦਾਨ ਅੱਜ ਕੀਤਾ, ਕਿੰਨਵਾਂ ਵਾਰੀ ਜਿਹੜਾ ਖੂਨਦਾਨ ਕੀਤਾ ਗਿਆ ਜੀ?
ਵੀਰ ਜੀ, ਕੋਈ ਗਿਣਤੀ ਨਹੀਂ ਹੈਗੀ ਕਿ ਕਿੰਨੀ ਕੁ ਵਾਰੀ ਬਲੱਡ ਦੇ ਦਿੱਤਾ। ਜਦੋਂ ਕਿਸੇ ਨੂੰ ਜ਼ਰੂਰਤ ਹੁੰਦੀ ਆ, ਕੋਈ ਫੋਨ ਕਰ ਦਿੰਦਾ, ਉਸ ਵੀਰ ਨੂੰ, ਭੈਣ ਨੂੰ ਬਲੱਡ ਦੇਣ ਦੀ ਕੋਸ਼ਿਸ਼ ਕਰੀਦੀ ਆ।
ਤੇ ਸਰ, ਨੌਜਵਾਨਾਂ ਨੂੰ ਕੀ ਕੀ ਸੰਦੇਸ਼ ਦੇਣਾ ਚਾਹੋਗੇ? ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਆ ਬਿਲਕੁਲ ਨਸ਼ੇ ਜਿਹੜੇ ਵੱਲ ਵੱਧ ਰਹੀ ਹੈ, ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੇਰਾ।
ਇਹੀ ਬੇਨਤੀ ਆ, ਸੰਦੇਸ਼ ਵੀ ਇਹੀ ਆ ਕਿ ਆਪਣੇ ਸਤਿਗੁਰਾਂ ਦੀ ਸੋਚ ਤੇ ਪਹਿਰਾ ਦਈਏ, ਚਾਹੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆ, ਮਹਾਰਿਸ਼ੀ ਵਾਲਮੀਕ ਜੀ ਆ, ਬਾਬਾ ਸਾਹਿਬ ਜੀ, ਉਹਨਾਂ ਦੀ ਸੋਚ ਤੇ ਪਹਿਰਾ ਦਈਏ ਔਰ ਉਹਨਾਂ ਨੂੰ ਸਮਰਪਿਤ ਕਾਰਜਾਂ ਲਈ ਹਮੇਸ਼ਾ ਤਤਪਰ ਰਹੀਏ। ਔਰ ਜਿਹੜੀ ਅੱਜ ਦੀ ਜਨਰੇਸ਼ਨ, ਉਹਨਾਂ ਨੂੰ ਮੇਰੀ ਇਹੀ ਬੇਨਤੀ ਆ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਸਮਾਜ ਦੀ ਸੇਵਾ ਦੇ ਵਿੱਚ ਹਮੇਸ਼ਾ ਯੋਗਦਾਨ ਪਾਈਏ।
ਅੱਜ ਆਪਾਂ ਦੇਖ ਪਾ ਰਹੇ ਹਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਨੂੰ ਸਮਰਪਿਤ guru ravidas tiger force ਵੱਲੋਂ ਜਿਹੜਾ ਆਪਣਾ ਲਗਾਤਾਰ ਤੀਜਾ ਜਿਹੜਾ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ, ਜੋ ਆਪ ਜੀ ਦੀ ਸੇਵਾ ਦੇ ਵਿੱਚ ਆਕਾਸ਼ ਹੀਰ ਜ਼ਿਲ੍ਹਾ ਯੂਥ ਪ੍ਰਧਾਨ hoshiarpur ਔਰ ਦੁਆਬਾ ਪ੍ਰਧਾਨ ਮਨੀਸ਼ ਕੌਲ ਜੀ ਦੀ ਰਹਿਨੁਮਾਈ ਹੇਠ ਜਿਹੜਾ ਬਲੱਡ ਕੈਂਪ ਆਪਾਂ ਲਗਾਇਆ। ਸੋ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਨੌਜਵਾਨਾਂ ਦੇ ਵਿੱਚ ਜਿਹੜਾ ਭਾਰੀ ਉਤਸ਼ਾਹ ਜਿਹੜਾ ਪਾਇਆ ਗਿਆ ਜਿਹੜਾ ਇਸ ਕੈਂਪ ਨੂੰ ਲੈ ਕੇ, ਜੋ ਸਾਡੇ ਸਾਥੀ ਜਿਹੜੇ ਆ ਜਲੰਧਰ ਤੋਂ, ਫਗਵਾੜੇ ਤੋਂ, ਫਿਲੌਰ ਤੋਂ, ਲੁਧਿਆਣੇ ਤੱਕ ਜਿਹੜੇ ਸਾਥੀ ਸਾਡੇ ਜਿਨ੍ਹਾਂ ਨੇ ਆ ਕੇ ਇਸ ਦੇ ਵਿੱਚ ਯੋਗਦਾਨ ਪਾਇਆ। ਸੋ ਮੇਰੇ ਵੱਡੇ ਭਰਾਵਾਂ ਦਾ, ਸਾਰਿਆਂ ਦਾ, ਛੋਟੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ। ਸਮਾਂ ਹਲੇ ਲਗਭਗ ਡੇਢ ਕੁ ਵਜੇ ਆ, ਜਿਹੜਾ ਅਸੀਂ ਸਵਾ ਕੁ ਸੌ ਦੇ ਆਸ-ਪਾਸ ਜਿਹੜਾ ਯੂਨਿਟ ਨੂੰ ਅਸੀਂ ਟੱਚ ਕਰ ਚੁੱਕੇ ਆ ਔਰ ਪੰਜ ਵਜੇ ਤੱਕ ਜਿਹੜਾ ਬਲੱਡ ਕੈਂਪ ਸਾਡਾ ਇਹ ਚੱਲਣਾ ਆ। ਉਮੀਦ ਕਰਦੇ ਹਾਂ ਅਸੀਂ ਦੋ ਸੌ ਪਲੱਸ ਨੂੰ ਅਸੀਂ ਟੱਚ ਕਰਾਂਗੇ, ਜੋ ਹਰ ਸਾਲ ਦੀ ਤਰ੍ਹਾਂ ਜਿਹੜਾ ਸਾਡਾ ਰਿਸਪੌਂਸ ਆ ਔਰ ਸਾਲ ਦੀ ਸਰ ਸਾਡਾ ਜਿਹੜਾ ਬਹੁਤ ਵਧੀਆ ਅੱਗੇ ਵਧ ਰਿਹਾ ਆ। ਸੋ ਸਾਰੇ ਨੌਜਵਾਨਾਂ ਦਾ ਜਿਹੜੇ ਅੱਜ ਡਿਪਟੀ ਸਾਹਿਬ ਵੀ ਆਏ ਸੀਗੇ, ਜੋ ਅਪੀਲ ਕਰਕੇ ਗਏ ਆ, ਨਸ਼ਿਆਂ ਤੋਂ ਜਿਹੜਾ ਅਸੀਂ ਬਚੀਏ, ਖੇਡਾਂ ਵੱਲ ਨੂੰ ਹੋਈਏ ਔਰ ਇਦਾਂ ਦੇ ਉਪਰਾਲੇ ਅਸੀਂ ਕਰਦੇ ਰਹੀਏ, ਜਿਹੜੇ ਨੌਜਵਾਨਾਂ ਨੂੰ ਅਸੀਂ ਜਿਹੜੇ ਆਪਣੇ ਨਾਲ ਜੋੜ ਕੇ ਰੱਖਣ ਦਾ ਅਸੀਂ ਕੰਮ ਕਰੀਏ ਔਰ ਜਿਹੜੀ ਆ ਇੱਕ ਨਵੀਂ ਪੀੜ੍ਹੀ ਨੂੰ ਆਪਾਂ ਸੇਧ ਦੇ ਸਕੀਏ। ਸੋ ਮੇਰੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਸ ਕੈਂਪ ਨੂੰ ਜਿਹੜਾ ਸਫਲ ਬਣਾਇਆ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।